ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਹੋਰ ਦੀਪ ਕੀ ਹਾਲ ਆ?
ਕੀ ਆ?
ਠੀਕ ਆ, ਸੈੱਟ ਨਾ ਬਈ? ਮੈਂ ਤੇ ਦੀਪ ਨਾ ਬੱਚਿਆਂ ਨੂੰ ਦਿੰਦੇ ਛੋਲੇ। ਬੱਚੇ ਉਹ ਬਿਠਾਏ ਵੇ ਦੋ ਵੱਡੇ ਉਧਰ, ਇੱਕ ਬੰਨਿਆ ਵਾ, ਤਿੰਨ ਵੱਡੇ ਜਾਣੀ ਦਾ, ਬਾਕੀ ਆ ਦੋ ਤਿੰਨ ਇੱਥੇ ਜਾਲ 'ਚ ਆ। ਤੇ ਇੱਕ ਨੂੰ ਇਹਨੂੰ ਅਸੀਂ ਛੋਲੇ ਦੇਈ ਜਾਂਦੇ ਸੀਗੇ। ਤੇ ਬਾਕੀ ਬਈ ਇਹਨਾਂ ਨੂੰ ਕਰਦੇ ਆ ਇੱਧਰ ਵੀ ਛਤਰੀ ਵੱਡੀ। ਹਾਂ ਪਾਪਾ, ਆਹੋ। ਇੱਕ ਨਾ ਬਾਈ ਤੁਹਾਨੂੰ ਮੈਂ ਚੀਜ਼ ਦਿਖਾਉਂਦਾ। ਆਹ ਦੇਖੋ ਇੱਧਰ ਕੀ ਚੀਜ਼ ਆ, ਆਹ ਦੇਖੋ ਇੱਧਰ, ਲੈ ਪਤਾ ਨਹੀਂ ਕੀ ਆ ਇਹ। ਉਹੀ ਤਾਂ ਗੱਲ ਆ, ਹੈ ਪਤਾ ਨਹੀਂ ਕੀ ਆ ਯਾਰ ਇਹ, ਕਾਲੀਆਂ ਜਿਹੀਆਂ ਲੱਗਦੀਆਂ ਤਾਂ ਉਹੀ ਆ, ਉੱਚੀਆਂ ਦੇਖ ਲੈ ਕਿੰਨੀਆਂ ਹਨਾ, ਕਮਾਲ ਹੀ ਹੋ ਗਈ।
ਹਾਂ ਹਾਂ, ਕਿੰਨੀਆਂ ਉੱਚੀਆਂ ਉੱਡਦੀਆਂ।
ਆ ਜਾਂਦੀਆਂ ਬਈ, ਇੱਕ ਵਾਰੀ ਫੇਰ ਦੇਖ ਲਓ, ਇਹਨਾਂ ਨੇ ਪਤਾ ਨਹੀਂ ਕਿੱਧਰ ਮੁੜ ਕੇ ਗਏ ਪਏ ਨਾ। ਤੇ ਬਈ ਭਾਪੇ ਨਾਲ ਅੱਜ ਯਾਰ ਥੋੜੀ ਜਿਹੀ ਮਾੜੀ ਹੋ ਗਈ ਆ। ਇੱਕ ਤਾਂ ਬੱਚਾ ਲਗੜ ਲੈ ਗਿਆ, ਇੱਕ ਬੱਚਾ ਊਂ ਭੱਜ ਗਿਆ, ਇੱਕ ਹੋਰ ਸੀਗਾ ਨਾਲ ਉਹਦਾ ਚੱਲ ਵਾਪਸ ਆ ਗਿਆ। ਤਿੰਨ ਬੱਚਿਆਂ ਦਾ ਅੱਜ ਘਾਟਾ ਪੈ ਚੱਲਿਆ ਸੀ, ਦੋਵਾਂ ਦਾ ਪੈ ਗਿਆ ਹੁਣ। ਇੱਕ ਭੱਜ ਗਿਆ ਤੇ ਇੱਕ ਲਗੜ ਖਾ ਗਿਆ ਯਾਰ, ਮਿੰਟੋ ਮਿੰਟ ਚੱਕ ਕੇ ਤੇ ਲੈ ਹੀ ਗਿਆ। ਪਤੰਦਰ ਨੇ ਨਾਮੋ ਨਿਸ਼ਾਨ ਹੀ ਨਹੀਂ ਛੱਡਿਆ ਉਹਦਾ। ਆਹ ਦੇਖ ਇੱਧਰ ਆ ਗਿਆ। ਚੱਲ ਪੁੱਤੋ ਛਤਰੀ ਦੇ ਚੱਲ ਸ਼ੇਰਾ। ਆਹ ਦੇਖੋ ਬਈ, ਉਹ ਵੀ ਲੱਗ ਗਿਆ ਆ, ਗੇੜੇ ਪਾ ਕੇ ਬੈਠਾ ਪੀਲੇ ਜਿਹੇ ਰੰਗ ਵਾਲਾ। ਆ ਦੇਖੋ ਇੱਧਰ ਆਊਗਾ। ਆ ਹਾ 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 ਹਾ, ਆ ਜਾ ਆ ਜਾ ਆ ਜਾ, ਆ ਹਾ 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 ਹਾ, ਆ ਜਾ ਆ ਜਾ ਆ ਜਾ ਆ ਜਾ, ਆ ਹਾ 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 ਹਾ।
ਉਹਦੇ ਇੱਕ ਹੋਰ ਹੁੰਦੀ ਡਰ। ਉਹ ਇੱਕ ਇੱਧਰ ਨੂੰ ਹੁੰਦੇ ਦੇਖ,
ਆਊਗਾ ਆਊਗਾ ਆਊਗਾ, ਤੁਹਾਨੂੰ ਮੈਂ ਦਿਖਾਉਣਾ। ਇਹ
ਫੇਰ ਮੁੜ ਗਏ।
ਆ ਦੇਖੋ ਛਤਰੀ ਤੇ ਜਾਊਗਾ ਨਾਲੇ।
ਹੈਂ, ਉਹੀ ਸੀਗੇ, ਫੇਰ ਮੁੜ ਗਏ।
ਉਹ ਬਹਿ ਗਿਆ ਨਾ, ਬਸ ਆਹੀ ਚੀਜ਼ ਤੁਹਾਨੂੰ ਦਿਖਾਉਣੀ ਸੀ। ਹੁਣ ਬਾਈ ਛੋਲੇ ਦੇ ਲਗੇ ਸਾਰੇ ਬੱਚਿਆਂ ਨੂੰ, ਫਿਰ ਤੁਹਾਨੂੰ ਮਿਲਦੇ ਆਂ। ਲਓ ਬਾਈ, ਆਹ ਬੱਚੇ ਨੂੰ ਵੀ ਦੇਤੇ ਆਪਾਂ ਛੋਲੇ, ਕਰਤਾ ਲੋਡਡ। ਦੋ ਕੁ ਹੋਰ ਦੇ ਦਿੰਨੇ ਆ ਗੁਲਾਬੀ ਪੋਟੇ ਵਾਲੇ ਨੂੰ। ਬਈ ਆਹ ਦੇਖੋ ਇੱਧਰ, ਆਹ ਦੀਪ ਦੇ ਇੱਧਰ ਮੋਢੇ ਤੇ ਬਹਿ ਗਿਆ। ਲੈ ਜਿਵੇਂ ਸੂਰਜ ਨਾ ਪਵੇ। ਆਹੀ ਦੋ ਛੋਟੇ ਆ, ਬਾਕੀ ਵੱਡੇ ਹੀ ਆ। ਬਾਕੀ ਇੱਕ ਛਤਰੀ ਦੂਜੀ ਛਤਰੀ ਜਾਂਦੇ ਆ। ਆਹੀ ਆ ਦੋ ਨਿੱਕੇ ਬਸ। ਨਹੀਂ ਨਹੀਂ, ਉੱਥੋਂ ਹੀ ਆ। ਚੱਕੋ ਜੀ, ਆਹ ਬਿਠਾਤੇ ਬਾਈ ਸਾਰੇ। ਬਾਈ 20 ਬੱਚਾ ਪਾਉਣ ਲੱਗਾ, ਲਾਸਟ ਬੱਚਾ ਸੀਗਾ ਛੋਲੇ ਦੇ ਕੇ। ਚੱਕੋ ਜੀ, ਪਾਤਾ। ਬਾਕੀ ਉਧਰ ਛਤਰੀ ਤੇ ਬੈਠੇ ਆ। ਆ ਲੋ ਜਾਲ ਵੀ ਲਾਤਾ ਬਈ। ਉਹ ਬੱਚਾ ਉੱਡ ਗਿਆ ਆਪਣਾ, ਉਹ ਜਿਹੜਾ ਪੀਲੇ ਜਿਹੇ ਢੱਡ ਵਾਲਾ ਨਵਾਂ ਸੀਗਾ ਨਾ, ਉਹ ਹੋ ਜਾਂਦਾ। ਮੈਂ ਤੇ ਦੀਪ ਨਾਲ ਤਾੜਨ ਲੱਗੇ ਕਦੇ ਬਾਈ, ਉਹ ਜ਼ੂਮ ਕਰਦੇ ਕਰਦੇ ਕਰਦੇ
ਆ ਜਾਂਦੇ।
ਹੋ ਜਾਂਦਾ, ਆ ਜੂਗਾ ਉਹ। ਪੁੱਛੋ ਨਾ ਬਾਈ, ਮੈਂ ਕਹਿੰਦਾ ਬਾਹਲਾ ਸਿਰਾ ਹੋ ਗਿਆ ਕੰਮ। ਉਹ ਫਿਰਦਾ ਉਹਦੇ ਨੀਵਾਂ ਨੀਵਾਂ, ਉਹ ਵੇ ਉਹ ਵੇ ਉਹ ਵੇ।
ਉਹ ਫਿਰਦਾ, ਪਤਾ ਨਹੀਂ ਯਾਰ ਆਊਗਾ ਕਿ ਨਹੀਂ, ਪਤਾ ਨਹੀਂ ਕਿਹੜੀ ਚੀਜ਼ ਤੋਂ ਡਰ ਕੇ। ਦੂਜਾ ਤਾਂ ਹੈਗਾ, ਦਿਖਾਈ ਦੀ ਆਹ ਤੇ ਬੈਠਾ, ਤੇ ਬਾਕੀ ਆ ਤੇ ਬੈਠੇ ਆ ਤੇ ਉਹ ਪਤਾ ਨਹੀਂ ਯਾਰ ਕਮਾਲ ਹੀ ਹੋ ਗਈ। ਉਹ ਬਾਈ ਛੋਲੇ ਵੀ ਦਿੱਤੇ ਉਹਨੂੰ ਅਸੀਂ, ਪਾਈਆ ਛੋਲੇ ਲੈ ਕੇ ਉੱਡ ਗਿਆ ਉਹ।
ਉਹ ਉਹਦਾ ਨਹੀਂ ਵੜਦਾ ਫਿਰਦਾ।
ਹੈਂ, ਉਹੀ ਜਿਹੜਾ ਮੁੜ ਕੇ ਆਇਆ ਸੀ, ਉਹ ਉਧਰ ਉੱਠ ਗਿਆ ਉਧਰ।
ਹਾਂ।
ਆਹ ਤਾਂ ਬੈਠਾ ਤੇਰਾ ਹੈਗਾ ਤਾਂ ਬਾਈ ਬੱਚਾ ਆਪਣਾ ਨਾ ਪਤਾ ਨਹੀਂ ਉਧਰ ਉੱਠ ਗਿਆ, ਪਤਾ ਨਹੀਂ ਕਿਤੇ ਹੋਰ ਡਿੱਗ ਪਿਆ। ਬਾਕੀ ਸਾਰੇ ਜਾਲ ਚ ਪਾ ਦਿਖਾਈ ਦੀ। ਮੈਂ ਛਤਰੀ ਤੋਂ ਵੀ ਖੋਲ ਤੇ, ਠੀਕ ਆ, ਸਾਰੇ ਜਾਲ ਚ ਪਾਤੇ ਆ। ਤੇ ਹੁਣ ਆਪਾਂ ਕੀ ਕਰਦੇ, ਇੱਕ ਖੁੱਡੇ 'ਚ ਜਾਨਵਰ ਫੜਦੇ ਆ, ਉਹ ਰੱਸੀ ਜੀ ਤੇ ਛਤਰੀ ਤੇ ਬੰਨੀ ਆ। ਖਾ ਗਿਆ, ਖਾ ਗਿਆ ਹੋਰ ਯਾਰ 200 ਹੀ ਖਾਦੇ ਹੋਣੇ ਅੱਬਲ ਕੀ ਤਾਂ ਛੋਲੇ ਪਾਪਾ ਕਹਿੰਦਾ 200 ਗ੍ਰਾਮ ਖਾ ਕੇ ਗਿਆ ਉਹ ਬਈ। ਉਹ ਪਹਿਲਾਂ ਹੀ ਉਹਦਾ 3 ਦਿਨਾਂ ਬਾਅਦ ਮੁੜਿਆ ਸ਼ਾਖ ਆਪਣਾ ਹੋਈ, ਜਿਹਦੀ ਪੇਟੀ ਜੀ ਕੀਤੀ ਪੀਲੀ, ਤੁਹਾਨੂੰ ਦਿਖਾ ਕੇ ਹਟਿਆ ਮੈਂ। ਤੇ ਉਹ ਬਈ ਅੱਜ ਫੇਰ ਆਵੇ ਹੁਣੇ ਡਰ ਕੇ ਪਤਾ ਨਹੀਂ ਕਿਹਤੋਂ ਉੱਡ ਗਿਆ, ਤੇ ਉਹੀ ਗੱਲ, ਉਹ ਤਾਂ ਪਤਾ ਹੀ ਨਹੀਂ ਕਿੱਧਰ ਡਿੱਗ ਪਿਆ। ਅਸੀਂ ਤੇ ਮੈਂ ਤਾਂ ਦੀਪ ਦੇਖਦੇ ਹੀ ਰਹਿ ਗਏ, ਅਸੀਂ ਇਹਨੂੰ ਫੜਨ ਲੱਗੇ, ਚਲਾ ਆ ਜੂਗਾ, ਇਹ ਆ ਹੀ ਗਿਆ, ਉਹ ਪਤਾ ਨਹੀਂ ਕਿੱਧਰ ਡਿੱਗ ਪਿਆ। ਪਰ ਜਿਹਨੇ ਜਾਣਾ ਹੁੰਦਾ ਤੇ ਪਹਿਲਾਂ ਹੀ ਨਾ ਫਿਰ ਮੁੜਦਾ। ਤੇ ਉਹੀ ਗੱਲ ਹੈ, ਦਿਮਾਗ ਯਾਰ ਸਿਰੇ ਦਾ ਤਾਂ ਬੇਵਕੂਫ ਹੀ ਨਿਕਲਿਆ ਯਾਰ ਇਹ ਤਾਂ ਬੱਚਾ ਯਾਰ। ਪਤਾ ਨਹੀਂ ਹੁਣ ਆਉਣਾ ਆ ਜਾਵੇ ਆਪਾਂ ਨੂੰ ਕੀ। ਜਾਲ ਚ ਪਾਏ ਵੇ ਬਾਈ, ਦੋਨੇ ਛਤਰੀਆਂ ਲੱਗੀਆਂ, ਠੀਕ ਹੈ, ਇੱਕ ਤੇ ਬੰਨ ਦਿੰਦੇ ਆਪਾਂ, ਨਹੀਂ ਤਾਂ ਦਾਣੇ ਪਾਉਂਦੇ ਉਹਨਾਂ ਟਾਈਮ ਖੁੱਡੇ ਦੇ ਵਿੱਚ ਆਪੇ ਜਦੋਂ ਆਉਣਾ ਆ ਜਾਏ। ਚਲੋ ਫਿਰ ਤੇ ਨਾ ਬੱਚਾ ਮੁੜਿਆ ਆ, ਬੱਚਾ ਵੀ ਤੁਹਾਨੂੰ ਦਿਖਾਉਨੇ ਆ।
ਆ ਗਿਆ ਮੁੜਿਆ ਚੱਕ ਦੇ ਚੱਕ ਦੇ, ਆ ਗਿਆ ਦੇ।
ਪਾਪਾ ਭੜਕਾਈ ਜਾਂਦਾ ਆਵੇ, ਇਹ ਆ ਗਿਆ ਬੱਚਾ ਵੀ ਆ ਰਿਹਾ ਟੂਸੇ ਵਾਲਾ।
ਫੇਰ ਮੁੜ ਗਿਆ।
ਪਾਪਾ ਕਹਿੰਦਾ ਸੀ ਨਾ ਜਿਹੜਾ ਹੁਣੇ ਮੁੜਿਆ, ਮੈਂ ਤੇ ਦੀਪ ਥੱਲੇ ਚੱਲੇ ਸੀ ਦਾਣੇ ਚੱਕਣ, ਉਦੋਂ ਨੂੰ ਆ ਗਿਆ।
ਆ ਗਿਆ।
ਆ ਦੇ ਪਾਪੇ ਨੇ ਟੱਕਰ ਦੇਣਾ।
ਆ ਦੇ, ਆ ਗਿਆ ਮੁੜਿਆ, ਮੁੜਿਆ ਆ ਪਾਪਾ, ਚੱਲ ਆ ਜਾਂਦਾ।
ਆ ਰਿਹਾ ਆ, ਪਾਪੇ ਨੇ ਡਾ ਦੇ ਦੋਨੇ। ਇੱਕ ਜਾਨਵਰ ਬੰਨਣਾ ਸੀ ਉੱਤੇ ਚੌਧਰੀ। ਆ ਬਾਈ ਦੋ ਪਾਪੇ ਨੇ ਡਾਏ, ਇੱਕ ਆਹ, ਇੱਕ ਆ ਜਾਂਦਾ।
ਉਹ ਜਾਂਦਾ।
ਤੇ ਉਹ ਕਿੱਧਰ ਗਿਆ?
ਆਓ ਜਾਂਦਾ।
ਉਹ ਹੋ ਰਿਹਾ, ਉਹੀ ਤਾਂ ਗੱਲ ਆ। ਆ ਰਿਹਾ ਬਾਈ, ਚੱਲ ਦੇਖਦੇ ਆ, ਦਾਣੇ ਚੱਕ ਲੈ ਅੱਗੇ, ਵੇਖਦੇ ਬਾਈ ਨਾ ਕਿ ਨਹੀਂ। ਬਾਕੀ ਯਾਰ ਦੀਪ ਤੂੰ ਕੀ ਕਹਿਣਾ, ਮੁੜੂਗਾ ਕਿ ਨਹੀਂ?
ਆ ਜਾਊਗਾ, ਆ ਜਾਊਗਾ,
ਆ ਜਾਊਗਾ। ਉਹ ਹੋ ਜਾਂਦਾ ਤਾਂ ਉਹ ਲੰਘ ਗਿਆ ਬਾਈ,
ਮੁੜੂਗਾ।
ਚੱਲ ਲੱਗ ਜੂ ਪਤਾ। ਲਓ ਬਾਈ ਸ਼ਾਮ ਦੇ ਨਾ 6 ਵੱਜ ਚੁੱਕੇ ਆ ਤੇ ਬੱਚਾ ਬਾਈ ਆਇਆ ਨਹੀਂ ਹਜੇ ਤੱਕ। ਬਾਬਾ ਵੀ ਬੋਲਣ ਲੱਗ ਗਿਆ ਤੁਹਾਡੇ ਸਾਹਮਣੇ। ਠੀਕ ਆ ਬਾਈ, ਕੱਲ੍ਹ ਨੂੰ ਦੱਸਾਂਗੇ ਫਿਰ ਤੁਹਾਨੂੰ ਕਿਵੇਂ ਕੀ ਕਹਾਣੀ ਇਹਦੇ ਨਾਲ ਬਣੀ ਬੱਚੇ ਨਾ। ਓਕੇ ਬਾਈ।